ਸਰਪੰਚ ਨੇ ਇੱਕ ਬਚਨ ਸੁਣਾਇਆ ਉੱਥੇ, ਕਹਿੰਦਾ ਮੈਂ ਦੀਵਾਨ 'ਚ ਬੈਠਾ, ਪਰਿਵਾਰ ਆਇਆ ਬਾਬਾ ਜੀ ਕੋਲ, ਕਹਿੰਦਾ ਉਹਨਾਂ ਨੇ ਬਾਬਾ ਜੀ ਸਾਹਿਬ ਨੂੰ ਬੇਨਤੀ ਕੀਤੀ ਵੀ ਸਾਡਾ ਮੁੰਡਾ ਮਹਾਰਾਜ ਜੀ ਪੀਜੀਆਈ ਵੀ ਹਾਲਤ ਬਹੁਤ ਨਾਜ਼ੁਕ ਹੈ। ਜਿਵੇਂ ਉਹਨੇ ਬਚਨ ਸੁਣਾਇਆ, ਮੈਂ ਤੁਹਾਨੂੰ ਉਵੇਂ ਸੁਣਾ ਰਿਹਾ। ਬਾਬਾ ਜੀ ਸਾਹਿਬ ਨੇ ਕਹਿੰਦੇ ਭਾਈ ਐਂ ਕਰੋ, ਕਹਿੰਦੇ ਸਾਡਾ ਨਾਂ ਲੈ ਕੇ, ਕਹਿੰਦੇ ਤੁਸੀਂ ਕੀਰਤਨ ਕਰ ਰਹੇ ਸੀ ਵੀ ਉੱਥੇ ਉਹਨਾਂ ਕੋਲ ਚਲੇ ਜਾਓ ਤੇ ਜਾ ਕੇ ਕਹੋ ਵੀ ਆਪ ਤੇ ਸਾਰੀ ਸੰਗਤ ਨੂੰ ਨਾਲ ਲੈ ਕੇ ਚੌਪਈ ਸਾਹਿਬ ਦਾ ਪਾਠ ਕਰੋ। ਕਹਿੰਦੇ ਤੁਸੀਂ ਜਿਵੇਂ ਬਾਬਾ ਜੀ ਸਾਹਿਬ ਨੇ ਹੁਕਮ ਕੀਤਾ ਉਵੇਂ ਚੌਪਈ ਸਾਹਿਬ ਦਾ ਪਾਠ ਕੀਤਾ। ਉਹ ਮੇਰੇ ਫਿਰ ਯਾਦ ਆ ਗਿਆ ਇਹ ਹੋਇਆ ਸੀ ਉੱਥੇ। ਚੌਪਈ ਸਾਹਿਬ ਦਾ ਪਾਠ ਹੋਇਆ, ਫਿਰ ਅਰਦਾਸ ਬੇਨਤੀ ਹੋਈ। ਉਹ ਕਹਿੰਦਾ ਕਿਰਪਾ ਹੋ ਗਈ ਬਾਬਾ ਜੀ ਸਾਹਿਬ ਦੇ ਬਚਨ ਕਰਨ ਵਾਲੇ ਤੇ ਆਪ ਹੀ ਸਾਰਾ ਕੁਝ। ਕਹਿੰਦੇ ਥੋੜੇ ਦਿਨਾਂ ਦੇ ਵਿੱਚ ਹੀ ਮੁੰਡਾ ਉਹ ਰਾਜੀ ਹੋ ਗਿਆ, ਫਰਕ ਪੈਂਦਾ ਪੈਂਦਾ ਉਹ ਤੰਦਰੁਸਤ ਹੋ ਗਿਆ। ਉਹ ਆਪ ਸਮਰੱਥ।
Waheguru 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 Waheguru.